ਜੀ ਬਈ, ਆਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ, ਬਹੁਤ ਵੱਡਾ ਮੈਸੇਜ ਆ। ਤੇ ਇਹ ਵੀਡੀਓ ਉਹਨਾਂ ਵੀਰਾਂ ਲਈ ਆ ਜਿਹੜੇ ਭੁਲੱਕੜ ਆ, ਜਿਵੇਂ ਗੱਡੀ ਵਿੱਚ ਚਾਬੀ ਜਾਂ ਮੋਬਾਈਲ ਰੱਖ ਕੇ ਭੁੱਲ ਜਾਣਾ ਤੇ ਬਹੁਤ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ। ਤੇ ਆਹ ਮੈਡਮ ਦੀ ਟ੍ਰਿਕ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ, ਤੁਹਾਡੀ ਇਹ ਮੁਸੀਬਤ ਦਾ ਹੱਲ ਆਸਾਨੀ ਨਾਲ ਹੋ ਜਾਊਗਾ। ਤੇ ਆਹ ਦੇਖੋ ਵੀਡੀਓ ਜੀ। ਲੋ ਜੀ, ਆਹ ਵੀਡੀਓ ਹੋ ਗਈ ਸਟਾਰਟ ਤੇ ਤੁਸੀਂ ਇੱਕ ਫੀਤੇ ਦੀ ਮਦਦ ਨਾਲ ਆਪਣੀ ਚਾਬੀ ਗੱਡੀ ਦੇ ਵਿੱਚੋਂ ਬਾਹਰ ਕੱਢ ਸਕਦੇ ਆ। ਤੇ ਆਹ ਟ੍ਰਿਕ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ। ਲੋ ਜੀ, ਉਸ ਮੈਡਮ ਨੇ ਇੱਕ ਫੀਤਾ ਲੈ ਲਿਆ ਤੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਕਰਕੇ ਗੰਢ ਪਾ ਲੈਣੀ ਆ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਨਾਗਵਲ ਕਹਿ ਦਿੰਨੇ ਆ। ਬਹੁਤ ਹੀ ਧਿਆਨ ਨਾਲ ਦੇਖੋ, ਵੀਡੀਓ ਦਾ ਖਾਸ ਪੁਆਇੰਟ ਆ ਜੀ ਇਹ। ਇਸ ਤਰ੍ਹਾਂ ਤੁਸੀਂ ਸੈੱਟ ਕਰ ਲਓ ਉਸ ਗੰਢ ਨੂੰ ਤੇ ਫਿਰ ਜਿਹੜੀ ਆਪਣੀ ਰਬੜ ਹੁੰਦੀ ਆ, ਉਹਦੇ ਵਿੱਚੋਂ ਥੋੜਾ ਜਿਹਾ ਅੰਦਰ ਕਰਕੇ ਤੇ ਦੋਵਾਂ ਸਾਈਡਾਂ ਤੋਂ ਇਹਨੂੰ ਆਸਾਨੀ ਦੇ ਨਾਲ ਹਲਕਾ ਹਲਕਾ ਜਿਹਾ ਖਿੱਚੋ। ਲਓ ਜੀ ਦੇਖੋ, ਜਿਹੜੀ ਉਹ ਗੰਢ ਦਿੱਤੀ ਆ ਫੀਤੇ ਦੇ ਵਿੱਚ, ਉਹ ਜਿਹੜਾ ਆਪਣਾ ਲੌਕ ਹੁੰਦਾ, ਕੁੰਡੀ ਹੁੰਦੀ ਆ, ਉਹਦੇ ਵਿੱਚ ਜਾ ਕੇ ਫਸ ਜਾਣੀ ਆ। ਤੇ ਲਓ ਜੀ, ਤੁਹਾਡੀ ਇਸ ਤਰੀਕੇ ਦੇ ਨਾਲ ਤਾਕੀ ਖੁੱਲ ਜਾਣੀ ਆ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਵੀਰ ਦੇ ਕੰਮ ਆ ਸਕੇ। ਤੇ ਹੋਰ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਕਰ ਲਓ। ਸਾਰਿਆਂ ਦਾ ਧੰਨਵਾਦ ਜੀ।